ਲੈ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਪੰਜ ਨਗ ਲੈ ਕੇ ਆਇਆਂਗੇ ਤੇ ਬਾਈ ਨਿੱਕੇ ਨਾਲ ਕਰਦੇ ਆਂ ਗੱਲਬਾਤ ਤੇ ਸਾਰਾ ਐਡਰੈਸ ਪੁੱਛਦੇ ਆਂ ਬਾਈ ਤੋਂ। ਹੋਰ ਬਾਈ, ਕੀ ਹਾਲ ਆ?
ਵਧੀਆ ਬਈ।
ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ।
ਕਿੰਨੇ ਨਗ ਅੱਜ ਆਪਣੇ ਕੋਲ ਕੁੱਲ?
ਪੰਜ ਨਗ ਆ ਵੀਰੇ, ਦੋ ਵੱਛੀਆਂ ਗੀਆਂ, ਪੰਜ ਗਾਈਆਂ।
ਠੀਕ ਆ। ਲੈ ਵੀ ਸੱਜਣੋ, ਕੇਰਾਂ ਤੁਹਾਨੂੰ ਆ ਪੰਜੇ ਨਗ ਖੜਾ ਕੇ ਤੁਹਾਨੂੰ ਦਿਖਾ ਦੇ ਤੇ ਹੁਣ ਆਪਾਂ ਕੱਲੇ ਕੱਲੇ ਦੀ ਡਿਟੇਲ ਪੁੱਛਦੇ ਆਂ ਬਾਈ ਤੋਂ। ਲੈ ਬਾਈ, ਕੇਰਾਂ ਕਰਾ ਦਰਸ਼ਨ, ਪਹਿਲਾਂ ਕਿੱਧਰੋਂ ਸ਼ੁਰੂ ਕਰੀਏ?
ਪਹਿਲਾਂ ਵੱਛੀ ਤੋਂ ਸ਼ੁਰੂ ਕਰ ਲਓ ਵੀਰੇ।
ਠੀਕ ਆ, ਕੀ ਡਿਟੇਲ ਆ ਇਹਦੀ?
ਇਹ ਡਿਟੇਲ ਵੀਰੇ ਨੇ 22 ਕਿਲੋ ਕੱਢਿਆ ਭਲੂਣ ਨੇ, ਐਤਕੀਂ 24 ਕਿਲੋ ਕੱਢ ਦੂਗੀ, ਦੂਜਾ ਸੂਆ ਸੂੰਦੀ ਆ।
ਠੀਕ ਆ ਬਾਈ।
ਹਾਂਜੀ, ਆਪਾਂ ਤੋੜ ਕੇ ਦਿਖਾ ਦਿੰਦੇ ਹਾਂ।
ਤਾਂ ਤੋੜ ਕੇ ਦਿਖਾ ਦੇ ਬਾਈ।
ਬਾਕੀ ਵੀਰੇ ਲੇਵਾ ਲੂਆ ਬਹੁਤ ਆ ਵੱਛੀ ਦਾ, ਥਣ ਥੁਣ ਬਹੁਤ ਚੰਗਾ।
ਥਣ ਥੁਣ ਬਹੁਤ ਚੰਗਾ ਲੱਗਿਆ ਹੈ ਨਾ ਬਾਈ, ਮੁੱਠੀ ਵਾਲਾ ਚਵਾਈ ਵਾਲਾ।
ਹਾਂਜੀ, ਬਾਕੀ ਅਜੇ 5-6 ਦਿਨ ਰਹਿੰਦੇ ਆ ਇਹਦੇ ਵੀਰੇ, ਬਾਨਾ ਬਹੁਤ ਆ ਇਹਨੇ ਥੱਲੇ ਵੱਛੀ ਨੇ।
ਤੋਰ ਤੂਰ ਦੀ ਪੂਰੀ ਚੰਗੀ ਹੈ ਹਨਾ ਬਾਈ। ਬਰੀਡ ਬੰਨੀਆਂ ਪੂਰੀ ਟੌਪ ਹੈ ਨਾ ਬਾਈ।
ਪੂਰਾ ਇੱਕ ਨੰਬਰ, ਪੂਰੀ ਸੋਹਣੀ ਸੁਨੱਖੀ ਵੱਛੀ ਐ ਨੀ ਵੀਰੇ, ਬੋਦੀ ਵਾਲੀ ਆ।
ਜੇ ਬਾਈ ਇਹਦੀ ਮੁੱਲ ਦੀ ਗੱਲ ਕਰ ਲਈਏ ਫਿਰ ਆਪਾਂ ਕਿੰਨਾ ਮੁੱਲ ਰੱਖਦਾ ਇਹਦਾ?
ਇਹਦਾ ਮੁੱਲ ਵੀਰੇ ਜਾਇਜ਼ ਹੀ ਆ, 52,000 ਰੁਪਿਆ, ਕੋਈ 60 ਨਹੀਂ, ਕੋਈ 65 ਨਹੀਂ, ਬਸ 52,000 ਦੀ ਦੇਣੀ ਆ ਆਪਾਂ।
ਠੀਕ ਆ ਬਾਈ।
ਹਾਂਜੀ, ਇਹ 2 ਨੰਬਰ ਵਾਲੀ, ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ, ਇਹਦੇ 8-9 ਦਿਨ ਬਾਕੀ ਆ ਹਜੇ।
ਤੇ ਅੱਗੇ ਬਾਈ? ਠੀਕ ਆ ਬਾਈ। ਠੀਕ ਆ।
ਇਹਨੇ 24 ਕਿਲੋ ਕੱਢਿਆ ਭਲੂਣ ਨੇ, ਐਤਕੀ 25-26 ਕਿਲੋ ਕੱਢ ਦੂਗੀ। ਬਾਕੀ ਠੰਡੀ ਠੁੰਡੀ ਵੀ ਬਹੁਤ ਆ ਜੀ, ਜਿਵੇਂ ਮਰਜ਼ੀ ਥੱਲੋਂ ਦਿਖਾ ਦਿਓ।
ਠੀਕ ਆ।
ਬਾਕੀ ਇਹ ਢਿੱਲ ਢੁੱਲ ਬਹੁਤ ਪਈ ਆ ਹਲੇ ਵੀਰੇ, ਬਾਨਾ ਬਹੁਤ ਆ ਇਹਨੇ ਵੱਛੀ ਨੇ।
ਢਿੱਲ ਢੁੱਲ ਬਹੁਤ ਪਈ ਆ ਜੀ ਹਨਾ ਬਾਈ। ਹਾਂ, ਕੁਆਲਿਟੀ ਠੀਕ ਆ ਵੱਛੀ ਦੀ, ਵਧੀਆ। ਲੈ ਬਾਈ, ਤੋਰ ਕੇ ਦਿਖਾ ਦੇ ਕਿਰਾਂ।
ਆ ਜਾ ਬਈ।
ਲੈ ਬਾਈ, ਇੱਕ ਐਂ ਕਰ ਕਰਾਂ ਹੁਣ ਐਡਰੈਸ ਵੀ ਦੱਸ ਦੇ ਆਪਣਾ, ਨਾਲੇ ਤੋਰੀ ਚੱਲ।
ਆਪਣਾ ਵੀਰੇ ਨਾਮ ਜਸਵਿੰਦਰ ਸਿੰਘ ਆ, ਪਿੰਡ ਜੌਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਆ। ਠੀਕ ਆ। ਠੀਕ ਆ ਬਾਈ। ਤੇ ਨੰਬਰ?
ਮੋਬਾਈਲ ਨੰਬਰ 98722 32148।
ਲੈ ਵੀ ਸੱਜਣੋ, ਮੋਬਾਈਲ ਨੰਬਰ ਸਕਰੀਨ ਦੇ ਉੱਪਰ ਵੀ ਚੱਲੀ ਜਾਂਦਾ, ਤੁਸੀਂ ਉੱਥੋਂ ਲਾ ਸਕਦੇ ਹੋਗੇ ਤੇ ਬਾਈ ਨਾਲ ਸਾਰੀ ਡਿਟੇਲ ਤੇ ਗੱਲਬਾਤ ਕਰ ਸਕਦੇ ਹੋ। ਤੇ ਅੱਗੇ 3 ਨੰਬਰ ਤੇ ਇਹਦੀ ਵੀ ਦੱਸ ਦੇ ਬਾਈ ਡਿਟੇਲ ਕਰਾਂ ਬੰਨ ਕੇ। ਵਹਿੜਾਂ ਸਾਰੀਆਂ ਹੀ ਸੁਨੱਖੀਆਂ ਗੀਆਂ।
ਇਹਦਾ 2 ਨੰਬਰ ਦਾ ਮੁੱਲ ਵੀਰੇ 65,000 ਰੁਪਏ ਦਾ।
ਲੈ ਵੀ ਸੱਜਣ ਨੇ ਮੁੱਲ ਕੀਤਾ 65,000 ਰੁਪਈਆ।
ਹਾਂਜੀ ਹਾਂ, ਮਾੜਾ ਮੋਟਾ ਹੋ ਜੂ ਵੀਰੇ।
ਬਾਕੀ ਮਾਣ ਤਾਨ ਤਾਂ ਕਰ ਦੋਗੇ ਮੌਕੇ ਤੇ।
ਇਹ ਵੱਛੀ ਹੈ ਜੇ ਦੋਂਦੀ ਹੈ ਮੂੰਹੋਂ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ ਵੀਰੇ।
ਠੀਕ ਆ ਬਾਈ।
ਹੁਣ 13 ਲੀਟਰ ਕੰਡੇ ਵਾਲਾ ਬੋਲਾ ਤਿਆਰ ਹੈ ਥੱਲੇ।
ਠੀਕ ਆ।
ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਆ ਜੀ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ।
ਠੀਕ ਆ। ਹਾਂ, ਠੰਡੀ ਬਹੁਤ ਆ ਹਨਾ ਬਾਈ।
ਹਾਂ,
ਅਡਰ ਕੁਆਲਿਟੀ ਵੀ ਵਧੀਆ ਹੈਗੀ ਯਾਰ।
ਬਾਕੀ ਹਜੇ ਵੀਰੇ ਉਮਰ ਛੋਟੀ ਹੈ ਇਹਦੀ, ਹਜੇ ਦੋਂਦੀ ਹੋਈ ਆ ਮੂੰਹ।
ਹਾਂ, ਇਹ ਤਾਂ ਗੱਲ ਹੈ।
ਬਾਕੀ ਸੋਹਣੀ ਸੁਨੱਖੀ ਬਹੁਤ ਆ ਵੱਛੀ ਐ। ਚਵਾਈ ਚਵੂਈ ਦੀ ਇਹ ਵੀ ਇੱਕ ਨੰਬਰ ਆ।
ਬੱਸੀ ਪੂਰੀ ਚੰਗੀ ਹੈਗੀ, ਕੁਆਲਿਟੀ ਬੰਨੀਓ ਵੀ ਕਮੀ ਤਾਂ ਕੋਈ ਹੈ ਹੀ ਨਹੀਂਗੀ। ਤੇ ਇਹਦਾ ਕੀ ਮੁੱਲ ਕਰਤਾ ਬਾਈ?
ਇਹਦਾ ਮੁੱਲ ਵੀਰੇ ਲੈਣ ਦੇਣੀ 46,000 ਰੁਪਈਆ।
ਠੀਕ ਆ ਬਾਈ। ਲੈ ਵੀ ਸੱਜਣੋ, 46,000 ਮੁੱਲ ਕੀਤਾ ਵੀਰ ਨੇ। ਬਾਕੀ ਤੁਸੀਂ ਮੌਕੇ ਤੇ ਤੁਹਾਡਾ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ। ਤੇ ਅਗਲੇ ਮਾਰ ਦੇ ਵਿੱਚ ਆ ਤੇ ਇਹਦੀ ਵੀ ਦੱਸ ਦੇ ਡਿਟੇਲ।
ਇਹ ਵੀ ਦੂਜਾ ਸੂਆ ਹੀ ਸੂੰਦੀ ਹੈ ਵੀਰੇ।
ਠੀਕ ਆ ਬਾਈ।
ਇਹਨੂੰ ਸੂਈ ਨੂੰ ਅੱਜ 8 ਦਿਨ ਹੋ ਗਏ, ਥੱਲੇ 10 ਕਿਲੋ ਜਮਾ ਕੰਡੇ ਵਾਲਾ ਰੈਡੀ ਹੈਗਾ।
ਠੀਕ ਆ ਬਾਈ। ਤੇ ਮਗਰ ਬੱਸਾ ਕਿ ਬੱਸੀ ਆ ਬਾਈ?
ਹਾਂਜੀ, ਇਹਦੇ ਮਗਰ ਵੱਛਾ ਵੀਰੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਤੋਰ ਦੇ ਕਰਾਂ ਬਾਈ ਇਹਨੂੰ।
ਤੇ ਇਹਦਾ ਗੱਲ ਕਰ ਲਈਏ ਬਾਈ ਮੁੱਲ ਦੀ।
ਇਹਦਾ ਮੁੱਲ ਲੈਣ ਦੇਣ 43,000 ਰੁਪਏ ਵੀਰੇ। ਦੁੱਧ ਇਹ ਹੋਰ ਵੀ ਵਾਧੂ, ਜਮਾ ਬੇਸਮਾਈ ਚੋਈ ਆ।
ਸੇਵਾ ਤੋਂ ਉਹ ਲੱਗੂਗੀ ਹਜੇ ਨਾ ਬਾਈ, ਸੇਵਾ ਮੰਨਿਓ ਹਜੇ।
ਹਾਂ, ਇਹ ਜਮਾ ਬੇਸਮਾਈ ਸੇਵਾ ਹੈ ਨਹੀਂ ਜਿੰਨਾ ਤੋਂ ਲਈ ਆਪਾਂ ਬੰਦਿਆਂ ਤੋਂ।
ਹਾਂ, ਸੇਵਾ ਹੈ ਨਹੀਂ ਸੀਗੀ। ਇਹਦਾ ਮੁੱਲ ਆਪਾਂ ਕਿੰਨਾ ਕੀਤਾ ਸੀਗਾ ਬਾਈ?
ਇਹ 43,000 ਰੁਪਇਆ ਬਾਈ ਲੈਣ ਦੇਣ।
43,000 ਰੁਪਇਆ ਮੁੱਲ ਆ ਬਾਈ, ਬਾਕੀ ਮਾਣ ਤਾਨ ਹੋ ਜਾਊਗਾ। ਤੇ ਅੱਗੇ ਮਾਰਦੇ ਬਾਈ, ਇਹਦਾ ਵੀ ਦੱਸ ਦੇ ਡਿਟੇਲ ਕੀ ਗੱਲ ਬਾਤ।
ਇਹ ਕੱਲ ਸੂਈ ਹੈ ਵੀਰੇ। ਇਹ ਥੱਲੇ ਹੁਣ 11 ਲੀਟਰ ਬੋਲਾ, ਮਗਰ ਬੱਚੀ ਹੈ ਇਹਦੇ।
ਠੀਕ ਆ ਬਾਈ, ਠੀਕ ਆ ਬਾਈ,
ਹਾਂਜੀ, ਬੱਚੀ ਬਹੁਤ ਚੰਗੀ ਆ ਮਗਰ ਬਾਕੀ।
ਠੀਕ ਆ। ਕਿਹੜਾ ਇਹਦਾ ਬੱਚਾ ਕਿਹੜਾ ਬਾਈ?
ਆਹੀ ਆ ਬੱਚੀ ਇਹਦੀ ਵੀਰੇ।
ਲੈ ਮਿੱਤਰੋ, ਬੱਸੀ ਵੀ ਬਹੁਤ ਕੁਆਲਿਟੀ ਦੀ ਹੈਗੀ। ਤੇ ਤੋਰ ਦੇ ਕਰਾਂ ਬਾਈ ਇਹਨੂੰ। ਬਾਕੀ ਦੁੱਧ ਤਾਂ ਸੇਵਾ ਦੇ ਸਿਰ ਤੇ ਹੁੰਦਾ ਨਾ ਬਾਈ, ਜਿੰਨਾ ਪਾਲਾਂਗੇ ਕੱਢ ਲੋਗੇ।
ਦੁੱਧ ਤਾਂ ਬਾਈ ਇਹ ਵੀ 16-17 ਕਿਲੋ ਖੁੱਲਾ ਕੱਢ ਦੂਗੀ।
16-17 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਕੱਢ ਦੂਗੀ ਇਹ। ਮੋੜ ਲਿਆ ਬਾਈ। ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ ਬਾਈ, ਉੱਥੋਂ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਇਹ ਦੋ ਆ ਗਈਆਂ ਦੋ ਬੱਸੀਆਂ, ਤੇ ਬਾਈ ਤੋਂ ਇਹਨਾਂ ਦੀ ਵੀ ਡਿਟੇਲ ਲੈ ਲੈਣੇ ਹੈਗੇ।
ਆਣਾ ਤੋਰੀ ਪੁੱਤ ਮੈਂ ਤੋਂ
ਲੈ ਬਾਈ, ਇਹਦੇ ਬਾਰੇ ਦੱਸ ਡੱਬੀ ਬੱਸੀ ਬਾਰੇ।
ਹਾਂ।
ਬੱਚੇ ਨੂੰ ਵੀ ਪੂਰਾ ਸ਼ੌਂਕ ਆ, ਕਹਿੰਦਾ ਮੈਂ ਤੋਰ ਦਾਂਗਾ।
ਇਹ ਵੀਰੇ 8 ਮਹੀਨਿਆਂ ਦੀ ਬੱਚੀ ਆ ਜੇ, ਖੀਰੀ ਆ ਦੰਦਾਂ 'ਚ।
ਸਾਊ ਬਹੁਤ ਆ ਹਨਾ ਬਾਈ ਬੱਸੀ ਆ ਜਿਵੇਂ ਹਨਾ, ਬੱਚੇ ਲਈ ਫਿਰਦੇ ਆ।
ਹਾਂ, ਬਾਕੀ ਟੀਕੇ ਦੇ ਕਾਬਲ ਹੀ ਆ, 2 ਮਹੀਨਿਆਂ ਸੇਵਾ ਵਾਲਾ ਬੰਦਾ ਹੋਇਆ ਟੀਕਾ ਭਰਾਇਆ ਜੋ ਕਿਤੇ।
ਠੀਕ ਆ ਬਾਈ।
ਹਾਂਜੀ,
ਇਹਦਾ ਕੋਈ ਸਿਮਣ ਦਾ ਤਾਂ ਪਤਾ ਵੀ ਫਾਰਮ ਫੂਰਮ ਚੋਂ ਆ?
ਇਹਦਾ ਵੀਰੇ ਫਾਰਮ 'ਚੋਂ ਲਈ ਆਪਾਂ, ਸੀਮਨ ਬਾਰੇ ਨਹੀਂ ਪੁੱਛਿਆ, ਉਹ ਚੰਗੇ ਸੀਮਨ ਦੀ ਹੋਈ ਬੱਚੀ। ਇਹਦੀ ਮਾਂ ਦਾ 28 ਲੀਟਰ ਦਾ ਰਿਕਾਰਡ ਸੀ ਇਹਦੀ ਮਾਂ ਦਾ ਵੀਰੇ।
ਹਾਂ, ਠੀਕ ਆ, ਚੰਗੀ ਆ ਬਾਈ।
ਚੱਲ
ਤੇ ਥਣਾ ਥੁਣਾ ਦੀ ਵੀ ਦਿਖਾ ਦੇ ਬਾਈ ਥੱਲੋਂ।
ਥਾਣ ਥੁਣ ਵੀਰੇ ਚਾਰ ਇੱਕੋ ਜਿਹੇ ਆ, ਥਾਣ ਆਪਾਂ ਦਿਖਾ ਦਿਆਂਗੇ।
ਇੱਧਰ ਆ ਜਾ ਪੁੱਤ। ਝੋਲੀ ਝੂਲੀ ਦੀ ਚੰਗੀ ਹੈਗੀ।
ਝੋਲੀ ਝਾਲੀ ਵੀਰੇ ਥਣ ਦੇਖ ਲਾ, ਚਾਰ ਇੱਕੋ ਜਿਹੇ ਆ, ਥੱਲੇ ਮੈਂ ਦਿਖਾ ਦੇ ਮਾਰ ਕੇ।
ਠੀਕ ਆ। ਤੇ ਇਹਦਾ ਕੀ ਰੱਖਤਾ ਆਪਾਂ ਮੁੱਲ ਬਾਈ?
ਇਹਦਾ ਮੁੱਲ ਵੀਰੇ 22,000 ਰੁਪਈਆ, ਮਾੜਾ ਮੋਟਾ ਮਾਨਤਾਨ ਹੋ ਜੂ ਵਿੱਚੋਂ।
ਠੀਕ ਆ ਬਾਈ। ਤੇ ਅੱਗੇ ਆਹ ਬਾਈ ਜਰਸੀ ਆ ਗਈ।
ਹਾਂਜੀ, ਇਹ ਜਰਸੀ ਆ ਵੀਰੇ, ਪੰਜਾਬ ਵਾਲੀ ਜਰਸੀ ਆ। ਇਹ ਹਜੇ 6 ਮਹੀਨਿਆਂ ਦੀ ਹੋਈ ਆ।
ਠੀਕ ਆ ਬਾਈ, ਠੀਕ ਆ। ਚੰਗੀ ਆ ਬੱਸੀ ਇਹ ਵੀ ਬਾਈ ਹਨਾ।
ਇਹਦੀ ਮਾਂ ਦਾ 26 ਲੀਟਰ ਦਾ ਰਿਕਾਰਡ ਆ ਵੀਰੇ, ਇਹ ਵੀ ਫਾਰਮ ਚ ਲਿਆਂਦੀ ਆ।
ਠੀਕ ਆ। ਤੇ ਇਹ ਕਿੰਨੀ ਦੇ ਦੇਣੀ ਆ?
ਇਹ 8000 ਦੀ ਦੇਵਾਂਗੇ ਵੀਰੇ, ਮੁੱਲ ਕੁਛ ਕਰਾ ਲਓ, 12 ਕਰਾ ਲਓ, 13 ਕਰਾ ਲਏ ਬੰਦਾ, 8 ਦੀ ਦੇਣੀ ਆ ਬਸ।
ਠੀਕ ਆ ਬਾਈ। ਲੈ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਸੀਗੇ ਆਪਾਂ 5 ਨਗ, ਤੇ ਵਿੱਚ ਆ ਦੋ ਆਪਣੀਆਂ ਬੱਸੀਆਂ ਆ ਗਈਆਂ। ਜੇ ਕਿਸੇ ਵੀਰ ਨੂੰ ਲੋੜ ਆ, ਜਿਹੇ ਜਿਹੀ ਆਪਾਂ ਕਹਿੰਦੇ ਹੁੰਦੇ ਆ ਵੀ ਚੁਆਇਸ ਆ ਗਈ, ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਨੰਬਰ ਕਿੰਨਾ ਸੀ ਬਾਈ ਤੇਰਾ, ਦੁਬਾਰੇ ਦੱਸ ਦੇ ਇੱਕ ਵਾਰੀ।
98722 32148।
ਠੀਕ ਆ ਬਾਈ।
ਹਾਂਜੀ।
ਲੈ ਵੀ ਸੱਜਣੋ, ਵੀਡੀਓ ਦੇਖਣ ਲਈ ਧੰਨਵਾਦ।